ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਪਿੰਡ ਮਾਲਾ ਕਲਾਂ ਦੇ ਵਿੱਚ। ਮਾਲਾ ਕਲਾਂ ਪਿੰਡ ਇੱਕ ਜ਼ਿਲ੍ਹੇ ਮੋਗੇ ਦਾ ਮਾਣਮੱਤਾ ਨਗਰ ਆ ਤੇ ਇਸ ਪਿੰਡ ਦਾ ਸਿਆਸਤ ਦੀ ਦੁਨੀਆ ਦੇ ਵਿੱਚ ਵੀ ਬਹੁਤ ਵੱਡਾ ਨਾਮ ਆ ਮਿੱਤਰੋ। ਮਾਲਾ ਕਲਾਂ ਪਿੰਡ ਦੇ ਵਿੱਚ ਆ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ, ਪਰ ਜਾਣਕਾਰੀ ਦੇ ਲਈ ਇਸੇ ਨਗਰ ਦਾ ਵਪਾਰੀ ਲਾਹੌਰਾ ਮਾਲਾ ਬਾਈ ਹੋਊਗਾ ਆਪਣੇ ਨਾਲ ਮਿੱਤਰੋ। ਸਾਰੀ ਗੱਲਬਾਤ ਕਰਦੇ ਆ ਲਾਹੌਰੇ ਬਾਈ ਦੇ ਨਾਲ, ਡਿਟੇਲ ਜਾਣਦੇ ਕੀ ਡਿਟੇਲ ਆ ਵੀਰੇ। ਆਈ ਅੱਗੇ ਬਾਈ। ਹੋਰ ਵੱਡੇ ਵੀਰੇ ਕੀ ਹਾਲ ਆ?
ਸਤਿ ਸ਼੍ਰੀ ਅਕਾਲ ਬਾਈ।
ਚੜ੍ਹਦੀ ਕਲਾ ਦੇ ਵਿੱਚ?
ਹਾਂ ਵਧੀਆ, ਠੀਕ ਠਾਕ।
ਠੀਕ ਆ। ਲਾਹੌਰੇ ਬਾਈ ਪਰਿਵਾਰ ਕਿਵੇਂ ਆ?
ਹਾਂ ਵਧੀਆ, ਚੜ੍ਹਦੀ ਕਲਾ।
ਚਲੋ ਠੀਕ ਆ। ਅੱਛਾ, ਗਾਂ ਤਾਂ ਘਰੇਲੂ ਬੰਦਿਆਂ ਦੀ ਹੋਈ ਆ ਨਾ?
ਹਾਂ ਹਾਂ ਬਾਈ।
ਠੀਕ ਆ ਬਈ, ਕੀ ਨਾਮ ਆ ਬਾਈ ਜਿਨ੍ਹਾਂ ਦੀ ਗਾਂ ਘਰੇ ਖੜੀ ਆ?
ਬਾਈ ਮਲਕੀਤ ਸਿੰਘ।
ਮਲਕੀਤ ਸਿੰਘ ਸਨ ਆਫ ਬਾਈ
ਦੂਜਾ ਗੈਸ ਸਿੰਘ।
ਠੀਕ ਆ ਬਾਈ। ਅੱਛਾ, ਇਹ ਜਿਹੜੀ ਵੈੜ ਵੇਚਣੀ ਹੈ, ਕਿੰਨਵਾਂ ਸੂਆ ਸੂੰਦੀ ਹੈ ਵੀਰੇ?
ਇਹ ਬਾਈ ਦੂਜਾ ਸੂਆ ਸੂਈ ਆ।
ਸੂਈ ਹੋਈ ਆ ਹਨਾ?
ਹਾਂ।
ਕਿ ਕਿੰਨੇ ਦਿਨ ਹੋ ਗਏ ਸੂਈ ਨੂੰ ਵੀਰੇ ਨੂੰ?
ਸੂਈ ਨੂੰ ਬਾਈ ਇਹਨੂੰ ਪੰਦਰਾਂ ਅਠਾਰਾਂ ਦਿਨ ਹੋ ਗਏ ਆ।
ਮੰਨ ਲਾ ਵੀਹ ਮੰਨ ਲੈ ਕੋਈ ਇੱਥੇ ਜੀ ਆ ਹਨਾ।
ਹਾਂ ਹਾਂ।
ਦੁੱਧ ਕਿੰਨਾ ਵੀਰੇ ਇਸ ਟਾਈਮ ਚਵਾਉਣ ਦੀ?
ਦੁੱਧ ਬਾਈ ਚੌਦਾਂ ਕਿਲੋ ਸੀ ਇਸ ਟਾਈਮ।
ਠੀਕ ਆ,
ਥੋੜਾ ਨਾ ਬਾਈ ਨੇ ਆਪਰੇਸ਼ਨ ਕਰਾਇਆ ਕਰਕੇ ਉਦੋਂ ਗੌਰ ਦਾ ਪਰ ਨਹੀਂ ਹੋਇਆਗਾ।
ਠੀਕ ਆ ਵੀਰੇ।
ਹੁਣ ਇਸ ਟਾਈਮ ਦਸ ਗਿਆਰਾਂ ਕਿਲੋ ਦੁੱਧ ਹੈਗਾ।
ਮੰਨ ਲਾ ਆਪਾਂ ਆਪਾਂ ਠੰਡਾ ਦਸ ਕਿਲੋ ਮੰਨ ਲਈਏ ਯਾਰ ਵੀ ਅਗਲੇ ਦਾ ਕਿਲੋ ਵੱਧ ਨਿਕਲਿਆ ਇਹਦਾ ਹਨਾ।
ਹਾਂ ਹਾਂ ਹਾਂ। ਤੇ ਦੂਜੀ ਗੱਲ ਬਾਈ, ਜੇ ਚਾਰ ਕੁ ਦਿਨ ਸੇਵਾ ਕਰ ਲਈ, ਗੌਰ ਕਰ ਲਈ, ਦੁੱਧ ਵਾਜੂਗੀ।
ਹੂੰ ਹੂੰ ਅੱਛਾ, ਚੋਣ ਚਾਣ ਕਿਵੇਂ ਲੱਗਾ ਵੀਰੇ?
ਵਧੀਆ ਬਾਈ, ਸੋਹਣਾ।
ਓਕੇ ਆ ਜਾਵਾਂ।
ਹਾਂ ਹਾਂ।
ਅੱਛਾ, ਰੇਟ ਕੀ ਰਹੂਗਾ ਉਹਦੇ ਬਾਈ?
ਰੇਟ ਇਹਦਾ ਪਚਵੰਜਾ ਹਜ਼ਾਰ ਰੁਪਈਆ ਬਾਈ।
ਮਾਨਤਾਨ ਵਿੱਚੋਂ ਦੇਣ ਲੈਣ ਵਾਲਾ ਯਾਰ ਦੁੱਧ ਥੋੜਾ ਜਿਵੇਂ ਵੇਚਣ ਦੀ ਵਾਲੀ ਗੱਲ ਕਰਦੀ ਹੈ ਜੇ ਹੈ।
ਬਵੰਜਾ ਹਜ਼ਾਰ ਦੀ ਕਰ ਦਿਆਂਗੇ ਬਾਈ। ਤੁਸੀਂ ਦੱਸ ਦਿਓ ਬਾਈ ਫਿਰ।
ਕਿੰਨੇ ਦੀ ਐ? ਹਾਂ ਨਾ ਦੱਸ ਦੇ ਵੀ ਜਮਾਂ ਦੇਣ।
ਜੈਸ ਹੋਈ ਪੰਜਾਹ ਹਜ਼ਾਰ ਦੀ ਜੈਸ ਹੋਈ ਆ ਬਾਈ।
ਹਾਂ ਜੈਸ ਠੀਕ ਆ। ਕੱਢੀ ਬਾਹਰ ਨੂੰ ਤੋਰੀ ਵੀਰੇ ਮਾੜਾ, ਕੱਢੀ ਬਾਹਰ ਨੂੰ। ਲੈ ਵੀ ਮਿੱਤਰੋ, ਦੁੱਧ ਤੁਸੀਂ ਜੇ ਸੇਵਾ ਕਰ ਲਈ ਤਾਂ ਚੌਦਾਂ ਕਿਲੋ ਹੀ ਚੋਣ ਲੱਗ ਜਾਓਗੇ, ਪਰ ਅੱਜ ਹਾਜ਼ਰ ਆ ਜਿਹੜਾ ਅੱਜ ਕੰਡੇ ਵਾਲਾ ਦਸ ਗਿਆਰਾਂ ਕਿਲੋ ਦੁੱਧ ਆ, ਤੁਸੀਂ ਦਸ ਮੰਨ ਕੇ ਸੌਦਾ ਕਰਨਾ ਮਿੱਤਰੋ। ਕ੍ਰਾਸ ਬਰੀਡ ਦੇ ਵਿੱਚ ਪੈਂਦੀ ਆ, ਕਹਿਣ ਤੋਂ ਭਾਵ ਚਮਕ ਦਮਕ ਵਾਲੀ ਵੱਛੀ ਆ। ਦੁੱਧ ਚੋਲਿਆ ਜੇ ਪਈ ਇਹੋ ਜਿਹੀ ਵੱਛੀ ਪੈਂਤੀ ਚਾਲੀ ਹਜ਼ਾਰ ਨੂੰ ਤੋਕੜ ਗੱਭਣ ਕਰਕੇ ਵੀ ਆਪਾਂ ਵੇਚ ਲੈਂਦੇ ਆ, ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ। ਦੇਖੋ ਕਿਰਾਂ ਦੀ ਮਿੱਤਰੋ। ਠੀਕ ਆ ਵੀਰੇ, ਹਰ ਪੱਖ ਤੋਂ ਓਕੇ ਆ ਜਮਾਂ ਕਰਮ ਵਾਲੀ। ਦੁੱਧ ਜਿਹੜਾ ਨੇ ਖਾ ਪੀ ਕੇ ਟੌਰਾਂ ਨਾਲ ਦੇਈ ਜਾਣਾ ਚੌਦਾਂ ਪੰਦਰਾਂ, ਕਿਉਂਕਿ ਵੈੜ ਗੁੱਬ ਵਾਲੀ ਆ, ਜਾਨ ਵਾਲੀ ਆ, ਲਹੂ ਪਾਣੀ ਵਾਲੀ ਆ, ਲੇਵੇ ਭਾਂਡੇ ਵੱਲੋਂ ਸਾਫ ਸੁਥਰੀ ਆ, ਥਣ ਚੰਗਾ ਲੱਗਾ ਹੋਇਆ, ਹੱਥੀ ਚੋਣ ਵਾਲਾ ਥਣ ਆ, ਮਗਰ ਇਹਦੇ ਵੱਛਾ ਵਾ ਮਿੱਤਰੋ। ਤੇ ਵੀਹਾਂ ਦਿਨਾਂ ਦਾ ਸੂਆ ਵਾ ਇਹਦਾ ਕਰਮਾਂ ਵਾਲੀ ਦਾ। ਅਗਲੀ ਕਾਰਵਾਈ ਲਈ ਨੰਬਰ ਆਪਾਂ ਲੈ ਲੈਂਦੇ। ਵੀਰੇ ਨੰਬਰ ਦੱਸੋ ਬਈ ਆਪਣਾ।
ਅਠਾਨਵੇਂ ਸੱਤ ਸੌ ਪੱਚੀ ਸੰਤਾਲੀ ਛੇ ਚੁਰਾਸੀ।
ਜੀ। ਅਠਾਨਵੇਂ ਸੱਤ ਸੌ ਪੱਚੀ ਸੰਤਾਲੀ
ਚੁਰਾਸੀ ਛੇ ਚੁਰਾਸੀ।
ਛੇ ਚੁਰਾਸੀ ਹੈ।
ਹਾਂ।
ਠੀਕ ਆ ਬਈ, ਇਹ ਨੰਬਰ ਸਕਰੀਨ ਦੇ ਉੱਤੇ ਵੀ ਲਾ ਦਿਆਂਗੇ ਆਪਾਂ। ਨੰਬਰ ਸਕਰੀਨ ਦੇ ਉੱਤੇ ਆ, ਪਿੰਡ ਮਾਲਾ ਕਲਾਂ, ਜ਼ਿਲ੍ਹਾ ਮੋਗਾ।